ਨੇਪਾਲ ਇਸ ਵੇਲੇ ਗੰਭੀਰ ਹਾਲਾਤਾਂ ਵਿੱਚ ਹੈ। ਸੋਸ਼ਲ ਮੀਡੀਆ ਤੇ ਪਾਬੰਦੀ, ਨੌਜਵਾਨਾਂ ਦੇ ਵਿਆਪਕ ਵਿਰੋਧ ਪ੍ਰਦਰਸ਼ਨ, ਸਰਕਾਰ ਅਤੇ ਪ੍ਰਦਰਸ਼ਨਕਾਰੀਆਂ ਵਿਚਕਾਰ ਝੜਪਾਂ, ਅਗਜ਼ਨੀ ਅਤੇ ਕਰਫਿਊ ਵਰਗੀਆਂ ਘਟਨਾਵਾਂ ਹੋ ਰਹੀਆਂ ਹਨ। ਪ੍ਰਸ਼ਾਸਨ ਨੇ ਸੁਰੱਖਿਆ ਵਧਾ ਦਿੱਤੀ ਹੈ ਅਤੇ ਸਰਹੱਦਾਂ ਤੇ ਸਖਤ ਨਿਗਰਾਨੀ ਤੇ ਜਾਂਚ ਕੀਤੀ ਜਾ ਰਹੀ ਹੈ। ਇਸ ਦੌਰਾਨ ਅੰਮ੍ਰਿਤਸਰ ਤੋਂ ਤਿੰਨ ਸਤੰਬਰ ਨੂੰ ਨਿਕਲਿਆ ਬਾਨਵੇਂ ਸ਼ਰਧਾਲੂਆਂ ਦਾ ਜੱਥਾ ਨੇਪਾਲ ਦੇ ਵਿਗੜੇ ਹਾਲਾਤਾਂ ਵਿੱਚ ਫਸ ਗਿਆ। ਇਹ ਜੱਥਾ ਪੰਜ ਸਤੰਬਰ ਨੂੰ ਜਨਕਪੁਰ ਧਾਮ ਅਤੇ ਛੇ ਸਤੰਬਰ ਨੂੰ ਕਾਠਮਾਂਡੂ ਤੇ ਪੁਖਰਾ ਪਹੁੰਚ ਕੇ ਧਾਰਮਿਕ ਕਾਰਜਕ੍ਰਮਾਂ ਵਿੱਚ ਸ਼ਾਮਿਲ ਹੋਇਆ ਸੀ। ਪਰ ਅੱਠ ਸਤੰਬਰ ਤੋਂ ਨੇਪਾਲ ਦੇ ਹਾਲਾਤ ਅਚਾਨਕ ਵਿਗੜ ਗਏ ਅਤੇ ਥਾਂ-ਥਾਂ ਤੇ ਹਿੰਸਾ ਤੇ ਪ੍ਰਦਰਸ਼ਨ ਹੋਣ ਕਾਰਨ ਕਰਫਿਊ ਲਗਾ ਦਿੱਤਾ ਗਿਆ। ਤਣਾਅਪੂਰਨ ਮਾਹੌਲ ਨੂੰ ਦੇਖਦਿਆਂ ਜਥੇ ਨੇ ਰਾਤ ਦੇ ਸਮੇਂ ਯਾਤਰਾ ਕਰਕੇ ਨੌਂ ਦਸ ਸਤੰਬਰ ਦੀ ਰਾਤ ਨੇਪਾਲ ਬਾਰਡਰ ਵੱਲ ਰੁਖ ਕੀਤਾ। ਦਸ ਸਤੰਬਰ ਨੂੰ ਇਹ ਜੱਥਾ ਭੈਰਵਾ ਬਾਰਡਰ ਤੱਕ ਪਹੁੰਚ ਗਿਆ, ਪਰ ਸੁਰੱਖਿਆ ਕਾਰਨਾਂ ਕਰਕੇ ਉਹਨਾਂ ਨੂੰ ਰੋਕਿਆ ਗਿਆ। ਭਾਰਤੀ ਸੁਰੱਖਿਆ ਏਜੰਸੀਆਂ ਹਾਲਾਤਾਂ ਤੇ ਕੜੀ ਨਿਗਾਹ ਰੱਖ ਰਹੀਆਂ ਹਨ ਅਤੇ ਸ਼ਰਧਾਲੂਆਂ ਨੂੰ ਸੁਰੱਖਿਅਤ ਵਾਪਸ ਭਾਰਤ ਲਿਆਉਣ ਦੀ ਕੋਸ਼ਿਸ਼ ਜਾਰੀ ਹੈ। ਸਰਹੱਦਾਂ ਤੇ ਵੱਧ ਰਹੀ ਹਿੰਸਾ ਦੇ ਮੱਦੇਨਜ਼ਰ ਭਾਰਤੀ ਏਜੰਸੀਆਂ ਨੇ ਚੌਕਸੀ ਅਤੇ ਸਖਤੀ ਵਧਾ ਦਿੱਤੀ ਹੈ। ਸਰਹੱਦ ਪਾਰ ਆਉਣ ਜਾਣ ਵਾਲਿਆਂ ਦੀ ਸਖਤ ਜਾਂਚ ਕੀਤੀ ਜਾ ਰਹੀ ਹੈ। ਸਰੋਤਾਂ ਅਨੁਸਾਰ ਨੇਪਾਲ ਵਿੱਚ ਫਸੇ ਭਾਰਤੀ ਨਾਗਰਿਕਾਂ ਦੀ ਸੂਚੀ ਤਿਆਰ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੂੰ ਤਰਜੀਹੀ ਆਧਾਰ ਤੇ ਸੁਰੱਖਿਅਤ ਵਾਪਸ ਲਿਆਉਣ ਦੀ ਪ੍ਰਕਿਰਿਆ ਚੱਲ ਰਹੀ ਹੈ।